ਮਹਾਰਾਜ ਜੀ ਨੇ ਉਸ ਵੇਲੇ ਸਾਰੀ ਰਿਪੋਰਟ ਮੰਗੀ ਤੇ ਸੂਹੀਆਂ ਨੇ ਆ ਕੇ ਦੱਸ ਦਿੱਤਾ। ਕਹਿਣ ਲੱਗੇ, ਮਹਾਰਾਜਾ, ਮੁਹੰਮਦ ਅਜ਼ੀਮ ਖਾਨ ਦੀ ਬੜੀ ਵੱਡੀ ਫੌਜ ਇਕੱਠੀ ਹੋ ਗਈ ਤੇ ਉਹ ਕਦੀ ਵੀ ਸਾਡੇ ਤੇ ਹਮਲਾ ਕਰ ਸਕਦਾ। ਇਸ ਲਈ ਮਹਾਰਾਜਾ, ਉਹ ਸਾਡੇ ਤੇ ਹਮਲਾ ਕਰੇ ਉਸ ਤੋਂ ਪਹਿਲਾਂ ਉਲਟਾ ਸਾਨੂੰ ਉਹਦੇ ਤੇ ਹਮਲਾ ਕਰਨਾ ਚਾਹੀਦਾ। ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ, ਹਰੀ ਸਿੰਘ ਨਲੂਆ, ਸ਼ੇਰ ਸਿੰਘ, ਹੋਰ ਵੱਡੇ ਵੱਡੇ ਜਰਨੈਲਾਂ ਨੂੰ ਕੋਲ ਬੁਲਾਇਆ ਤੇ ਉਸ ਵੇਲੇ ਇਹ ਗੱਲ ਆਖੀ, ਖਾਲਸਾ ਜੀ, ਸਾਡੇ ਉੱਤੇ ਮੁਹੰਮਦ ਅਜ਼ੀਮ ਖਾਨ ਹਮਲਾ ਕਰਨ ਲੱਗਾ ਹੈ ਤੇ ਸਾਨੂੰ ਦੱਸੋ ਕੀ ਕਰਨਾ ਚਾਹੀਦਾ। ਅਕਾਲੀ ਬਾਬਾ ਫੂਲਾ ਸਿੰਘ, ਜਿਹਦੇ ਰੋਮ ਰੋਮ ਦੇ ਵਿੱਚ ਬਾਣੀ ਵਸਦੀ ਹੈ, ਜਿਹਨੇ 11 ਸਾਲ ਦੀ ਉਮਰ ਵਿੱਚ ਅਕਾਲ ਉਸਤਤ ਦੀ ਬਾਣੀ ਕੰਠ ਕੀਤੀ ਹੈ, ਜਿਹਨੇ 11 ਸਾਲ ਦੀ ਉਮਰ ਵਿੱਚ ਆਸਾ ਕੀ ਵਾਰ ਨੂੰ ਕੰਠ ਕੀਤਾ ਹੈ, ਜਿਨ੍ਹਾਂ 11 ਸਾਲ ਦੀ ਉਮਰ ਵਿੱਚ ਪੰਜੇ ਬਾਣੀਆਂ ਦੇ ਨਿਤਨੇਮੀ ਬਣ ਗਏ ਨੇ, ਜਿਹੜੇ 11 ਸਾਲ ਦੀ ਉਮਰ 'ਚ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਕੰਠ ਕਰ ਲੈਂਦੇ ਨੇ, ਜਿਨ੍ਹਾਂ ਦੇ ਰੋਮ ਰੋਮ ਦੇ ਵਿੱਚ ਬਾਣੀ ਵਸਦੀ ਹੈ, ਜਿਨ੍ਹਾਂ ਦੇ ਮੁਖ ਵਿੱਚੋਂ ਹਰ ਵੇਲੇ ਇਹੀ ਬਚਨ ਨਿਕਲਦੇ ਨੇ ਕਿ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਜਿਹੜੇ ਪਰਮੇਸ਼ਰ ਦੇ ਰੰਗ ਵਿੱਚ ਰੰਗਣ ਵਾਲੀ ਇਹ ਪਾਵਨ ਬਾਣੀ ਉਹਨਾਂ ਦੇ ਰੋਮ ਰੋਮ ਵਿੱਚ ਵਸਦੀ ਹੈ। ਤੇ ਉਸ ਵੇਲੇ ਬਾਬਾ ਅਕਾਲੀ ਫੂਲਾ ਸਿੰਘ ਕਹਿਣ ਲੱਗੇ, ਮਹਾਰਾਜਾ, ਅਸੀਂ ਕੌਣ ਹੁੰਦੇ ਹਾਂ ਕੁਝ ਕਰਨ ਵਾਲੇ? ਜਿਹੜਾ ਪਹਿਲਾਂ ਸਾਡੇ ਪਰਦੇ ਕੱਜਦਾ ਆਇਆ, ਅਸੀਂ ਅੱਜ ਉਹਦੇ ਅੱਗੇ ਅਰਦਾਸ ਕਰਦੇ ਹਾਂ, ਦਾਤਿਆ, ਪਹਿਲਾਂ ਵੀ ਤੂੰ ਸਾਡੇ ਪਰਦੇ ਕੱਜੇ ਨੇ। ਹਜ਼ਾਰਾਂ ਸਾਲ ਤੱਕ ਹਿੰਦੁਸਤਾਨ ਗੁਲਾਮ ਰਿਹਾ, ਇੱਥੋਂ ਦੀਆਂ ਧੀਆਂ ਭੈਣਾਂ ਨੂੰ ਲੁੱਟ ਕੇ ਲੈ ਜਾਂਦੇ ਸੀ, ਚੁੱਕ ਕੇ ਲੈ ਜਾਂਦੇ ਸੀ ਤੇ ਗਜ਼ਨੀ ਦੇ ਬਾਜ਼ਾਰਾਂ ਵਿੱਚ ਜਾ ਕੇ ਵੇਚਦੇ ਸੀ। ਤੁਹਾਡੀ ਰਹਿਮਤ ਹੋਈ, ਤੁਹਾਡੀ ਨਜ਼ਰ ਯਾਫਤਾ ਹੋਈ ਤੇ ਅੱਜ ਖਾਲਸਾ ਰਾਜ ਕਾਇਮ ਹੋਇਆ ਹੈ। ਅੱਜ ਕਿਰਪਾ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਾਡੀ ਪੈਜ ਰੱਖੋ, ਸਾਡੀ ਤੇ ਬਖਸ਼ਿਸ਼ ਕਰੋ। ਅਕਾਲੀ ਬਾਬਾ ਫੂਲਾ ਸਿੰਘ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕੀਤੀ ਤੇ ਉਸ ਵੇਲੇ ਡੰਕੇ ਦੀ ਚੋਟ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਚਾਲੇ ਪਾਉਣ ਲੱਗੀਆਂ। ਅਕਾਲੀ ਬਾਬਾ ਫੂਲਾ ਸਿੰਘ ਦਾ ਅਕਾਲੀ ਜਥਾ ਸਭ ਤੋਂ ਅੱਗੇ ਜਾ ਰਿਹਾ। ਪਰ ਇੱਕ ਗੱਲ ਯਾਦ ਰੱਖ ਲੈਣਾ ਗੁਰਸਿੱਖੋ, ਜੇ ਗੁਰੂ ਸਵਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਜੇ ਗੁਰੂ ਕਦੀ ਸਵਾਂਗ ਵਰਤਦਾ ਏ, ਜੇ ਗੁਰੂ ਸਾਡੀ ਪ੍ਰੀਖਿਆ ਲੈਂਦਾ, ਐ ਗੁਰੂ ਦੇ ਸਿੱਖਾ, ਇੱਕ ਗੱਲ ਯਾਦ ਰੱਖੀਂ, ਤੂੰ ਹਮੇਸ਼ਾ ਗੁਰੂ ਦੇ ਅੱਗੇ ਪੈਸਿਆਂ ਦੇ ਨਾਲ ਮੱਥਾ ਟੇਕਦਾ, ਪਰ ਕਦੀ ਆਪਣਾ ਸਿਦਕ ਤੇ ਆਪਣਾ ਭਰੋਸਾ ਵੀ ਗੁਰੂ ਦੇ ਅੱਗੇ ਰੱਖਿਆ ਕਰ। ਸਤਿਗੁਰਾਂ ਦੇ ਪਾਵਨ ਬਚਨ ਹੈ, ਸਿਦਕ ਕਰ ਸਿਜਦਾ, ਮਨ ਕਰ ਮਕਸੂਦ, ਜਹ ਧਿਰ ਦੇਖਾਂ ਤਹ ਧਿਰ ਮੌਜੂਦ।
ਜੇ ਤੂੰ ਆਪਣਾ ਸਿਦਕ ਗੁਰੂ ਦੇ ਅੱਗੇ ਰੱਖ ਦੇਵੇਂ, ਤੈਨੂੰ ਹਰ ਪਾਸੇ ਤੇਰਾ ਗੁਰੂ ਨਜ਼ਰ ਆਵੇਗਾ, ਤੇਰਾ ਮਾਲਕ ਨਜ਼ਰ ਆਵੇਗਾ। ਉਸ ਵੇਲੇ ਅਰਦਾਸ ਬੇਨਤੀ ਹੋਈ, ਫੌਜਾਂ ਤਿਆਰ ਹੋ ਪਈਆਂ, ਨਗਾਰੇ ਤੇ ਚੋਟ ਵੱਜੀ, ਪਰ ਇੱਕਦਮ ਸੁਨੇਹਾ ਮਿਲਿਆ, ਮਹਾਰਾਜਾ, ਫੌਜਾਂ ਨੂੰ ਰੋਕ ਲਵੋ, ਮੁਹੰਮਦ ਅਜ਼ੀਮ ਖਾਨ ਨੇ ਪਤਾ ਨਹੀਂ ਕਿੱਥੋਂ ਵੱਡੀਆਂ ਤੋਪਾਂ ਲੈ ਕੇ ਆ ਗਿਆ। ਜਦੋਂ ਉਹਦੀ ਤੋਪਾਂ ਦੀ ਮਾਰ ਸਾਡੀਆਂ ਫੌਜਾਂ ਤੇ ਪਵੇਗੀ, ਸਾਡਾ ਬਹੁਤ ਭਾਰੀ ਨੁਕਸਾਨ ਹੋਵੇਗਾ। ਮਹਾਰਾਜਾ ਰਣਜੀਤ ਸਿੰਘ ਨੇ ਉਸ ਵੇਲੇ ਇੱਕ ਕੁੰਮੇਦਾਨ, ਇੱਕ ਸੁਨੇਹਾ ਦੇਣ ਵਾਲਾ, ਮੈਸੇਜ ਦੇਣ ਵਾਲਾ ਬੰਦਾ ਭੇਜਿਆ, ਏਲਚੀ ਭੇਜਿਆ ਕਿ ਸਾਰੀ ਫੌਜ ਰੋਕ ਲਈ ਜਾਵੇ। ਸਾਰੀ ਫੌਜ ਰੁਕ ਗਈ, ਮਹਾਰਾਜੇ ਦਾ ਹੁਕਮ ਸੀ, ਪਰ ਅਕਾਲੀ ਫੂਲਾ ਸਿੰਘ ਨਹੀਂ ਰੁਕਿਆ। ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਉਹਨਾਂ ਨੇ ਅਰਦਾਸ ਕੀਤੀ ਸੀ ਵੀ ਜਿੰਨਾ ਚਿਰ ਸਾਡਾ ਮੋਰਚਾ ਫਤਿਹ ਨਹੀਂ ਹੋ ਜਾਂਦਾ, ਅਸੀਂ ਰੁਕਾਂਗੇ ਨਹੀਂ, ਅਸੀਂ ਚੈਨ ਦੇ ਨਾਲ ਨਹੀਂ ਬੈਠਾਂਗੇ। ਆਖਿਰ ਮਹਾਰਾਜਾ ਰਣਜੀਤ ਸਿੰਘ ਅਕਾਲੀ ਬਾਬਾ ਫੂਲਾ ਸਿੰਘ ਨੂੰ ਰੋਕਣ ਵਾਸਤੇ ਆਪ ਅੱਗੇ ਜਾਂਦੇ ਨੇ। ਕਹਿੰਦੇ, ਅਕਾਲੀ ਜੀ, ਤੁਹਾਨੂੰ ਵਾਸਤਾ ਏ ਰਣਜੀਤ ਸਿੰਘ ਦਾ, ਤੁਸੀਂ ਰੁਕ ਜਾਵੋ, ਕਿਉਂਕਿ ਜੇ ਫੌਜ ਨੇ ਅੱਜ ਕੂਚ ਕੀਤਾ, ਜੇ ਸਾਡੀ ਫੌਜ ਨੇ ਅੱਜ ਹਮਲਾ ਕੀਤਾ, ਸਾਡਾ ਬਹੁਤ ਭਾਰੀ ਨੁਕਸਾਨ ਹੋਵੇਗਾ। ਤੇ ਅਕਾਲੀ ਫੂਲਾ ਸਿੰਘ ਕਹਿਣ ਲੱਗਾ, ਮਹਾਰਾਜਾ, ਨੁਕਸਾਨ ਤਾਂ ਸਾਡਾ ਉਦੋਂ ਹੋਵੇਗਾ ਜਦੋਂ ਅਸੀਂ ਗੁਰੂਆਂ ਅੱਗੇ ਅਰਦਾਸਾਂ ਕਰਕੇ ਤੇ ਗੁਰੂ ਅੱਗੇ ਅਰਦਾਸ ਕਰਕੇ ਤੇ ਗੁਰੂ ਦੇ ਹੁਕਮ ਨੂੰ ਸੁਣ ਕੇ ਤੇ ਜਦੋਂ ਅਸੀਂ ਉਹਨਾਂ ਦੇ ਹੁਕਮਾਂ ਨੂੰ ਨਹੀਂ ਮੰਨਦੇ, ਸਭ ਤੋਂ ਵੱਡਾ ਘਾਟਾ ਸਾਨੂੰ ਉਦੋਂ ਪੈਂਦਾ। ਆਖਿਰ ਰਾਜਾ ਮਹਾਰਾਜਾ ਰਣਜੀਤ ਸਿੰਘ ਵੀ ਉਹ ਰਾਜਾ ਸੀ, ਉਹਨੂੰ ਵੀ ਆਪਣੇ ਰਾਜ ਉੱਤੇ ਮਾਣ ਸੀ, ਆਪਣੇ ਆਪ ਤੇ ਹੰਕਾਰ ਸੀ। ਰਣਜੀਤ ਸਿੰਘ ਉਸ ਵੇਲੇ ਕਹਿਣ ਲੱਗਾ ਅਕਾਲੀ ਬਾਬਾ ਫੂਲਾ ਸਿੰਘ ਨੂੰ, ਕਹਿੰਦੇ, ਅਕਾਲੀ ਜੀ, ਮੈਂ ਰਣਜੀਤ ਸਿੰਘ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਪੰਜਾਬ ਦੀ ਧਰਤੀ ਦਾ ਮਹਾਰਾਜਾ ਤੁਹਾਨੂੰ ਹੁਕਮ ਕਰਦਾ ਕਿ ਤੁਸੀਂ ਆਪਣੀ ਫੌਜ ਰੋਕ ਲਵੋ। ਜਦੋਂ ਇਹ ਗੱਲ ਉਸ ਰਣਜੀਤ ਸਿੰਘ ਨੇ ਆਖੀ ਤੇ ਅਕਾਲੀ ਬਾਬਾ ਵੀ ਫੂਲਾ ਸਿੰਘ, ਉਹ ਵੀ ਕਿਸੇ ਰਣਜੀਤ ਸਿੰਘ ਦੀ ਪਰਵਾਹ ਨਹੀਂ ਕਰਦਾ ਸੀ। ਕਿਉਂ? ਰਾਣਾ ਰਾਉ ਰਾਜ ਪੈ ਰੰਕਾ, ਉਨ ਝੂਠੇ ਕਹਿਨ ਕਹਾਇਓ, ਹਮਰਾ ਰਾਜਨ ਸਦਾ ਸਲਾਮਤ, ਤਾਂ ਕੋ ਸਗਲ ਘਟਾ ਜਸ ਗਾਇਓ। ਉਹ ਤਾਂ ਉਸ ਰਾਜੇ ਦੀ ਪੂਜਾ ਕਰਦਾ ਹੈ, ਉਹ ਤਾਂ ਉਸ ਰਾਜੇ ਅੱਗੇ ਸਿਰ ਝੁਕਾਉਂਦਾ ਜਿਹਦੇ ਅੱਗੇ ਤਮਾਮ ਦੁਨੀਆ ਦੇ ਲੋਕ ਆ ਕੇ ਸਜਦੇ ਕਰਦੇ ਨੇ। ਅਕਾਲੀ ਬਾਬਾ ਫੂਲਾ ਸਿੰਘ ਕਹਿਣ ਲੱਗਾ, ਮਹਾਰਾਜਾ, ਅਸੀਂ ਨਹੀਂ ਓ ਰੁਕਣਾ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਹੈ ਤੇ ਅੱਜ ਤਾਮੀਲ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਵੇਗੀ। ਤੇ ਅੱਗੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਾ, ਅਕਾਲੀ ਜੀ, ਮੈਂ ਪੰਜਾਬ ਦਾ ਬਾਦਸ਼ਾਹ, ਮੈਂ ਪੰਜਾਬ ਦਾ ਮਹਾਰਾਜਾ, ਤੁਹਾਨੂੰ ਹੁਕਮ ਕਰਦਾ ਕਿ ਆਪਣੀ ਫੌਜ ਰੋਕ ਲਵੋ, ਅਕਾਲੀ ਜਥੇ ਨੂੰ ਰੋਕ ਲਵੋ। ਜਿਲੇ ਇਹ ਗੱਲ ਆਖੀ ਮਹਾਰਾਜਾ ਰਣਜੀਤ ਸਿੰਘ ਨੇ, ਅਕਾਲੀ ਬਾਬਾ ਫੂਲਾ ਸਿੰਘ ਦੀ ਅੱਖਾਂ 'ਚ ਵੀ ਲਹੂ ਆ ਗਿਆ, ਉਹਦਾ ਵੀ ਰੰਗ ਸੁਰਖਰੂ ਹੋ ਗਿਆ, ਉਹਦੀਆਂ ਵੀ ਅੱਖਾਂ ਭਖਣ ਲੱਗੀਆਂ ਅੰਗਾਰਿਆਂ ਦੀਆਂ ਤਰ੍ਹਾਂ। ਤੇ ਵੰਗਾਰ ਕੇ ਉਸ ਮਹਾਨ ਸੁਰਬੀਰ ਯੋਧੇ ਸੱਚੇ ਅਕਾਲੀ ਨੇ ਇਹ ਗੱਲ ਕਹਿ ਦਿੱਤੀ। ਕਹਿਣ ਲੱਗੇ, ਤੇਰਾ ਰਾਜ ਕਿੰਨਾ ਕੁ ਵੱਡਾ ਏ ਸੱਜਣਾ, ਉਹ ਤੇਰਾ ਰਾਜ ਕਿੰਨਾ ਕੁ ਵੱਡਾ ਏ, ਪਿਸ਼ਾਵਰ ਤੋਂ ਲੈ ਕੇ ਫਿਲੌਰ ਤੱਕ। ਪਰ ਜਿਸ ਮਾਲਕ ਦੇ ਅੱਗੇ ਅਸੀਂ ਸਜਦੇ ਕਰਦੇ ਹਾਂ, ਉਸ ਮਾਲਕ ਦਾ ਰਾਜ ਬਹੁਤ ਵੱਡਾ ਹੈ। ਇੱਕ ਤੂੰ ਏ ਰਾਜਾ, ਕੁੱਲ ਮਾਲਕੀ ਲਾਹੌਰ ਤੇਰੀ, ਤੋਪ ਬਾਜੇ ਗਾਜੇ ਰਾਜਾ, ਕੂੜ ਦੀ ਕਮਾਈ ਤੇਰੀ, ਤੈਨੂੰ ਮਾਨ ਮਾਲਕੀ ਭਰੋਸਾ ਤੇਰਾ ਫੌਜ ਉੱਤੇ, ਨਫਾ ਨੁਕਸਾਨ ਤੇਰਾ ਚੜ੍ਹਦਾ ਹੈ ਸੋਜ ਉੱਤੇ। ਓਏ ਅਸੀਂ ਮਾਣ ਕਰਦੇ ਹਾਂ ਸੱਚੀ ਸਰਕਾਰ ਉੱਤੇ। ਕਹਿਣ ਲੱਗੇ, ਮਹਾਰਾਜਾ, ਅਸੀਂ ਤਾਂ ਉਸ ਮਾਲਕ ਦਾ ਮਾਣ ਕਰਦੇ ਹਾਂ, ਆਪਣੇ ਗੁਰੂ ਤੇ ਸਦਕੇ ਜਾਂਦੇ ਹਾਂ, ਅਸੀਂ ਤਾਂ ਆਪਣੇ ਗੁਰੂ ਤੇ ਮਾਣ ਕਰਦੇ ਹਾਂ। ਅਸੀਂ ਕਿਸੇ ਰਾਜਿਆਂ ਦੀ ਪਰਵਾਹ ਨਹੀਂ ਕਰਦੇ, ਅਸੀਂ ਕਿਸੇ ਰਾਜਨੀਤਿਕ ਬੰਦੇ ਦੀ ਪਰਵਾਹ ਨਹੀਂ ਕਰਦੇ। ਇੱਕ ਤੂੰ ਏ ਰਾਜਾ, ਕੁੱਲ ਮਾਲਕੀ ਲਾਹੌਰ ਤੇਰੀ, ਤੋਪ ਬਾਜੇ ਗਾਜੇ ਰਾਜਾ, ਕੂੜ ਦੀ ਕਮਾਈ ਤੇਰੀ, ਤੈਨੂੰ ਮਾਨ ਮਾਲਕੀ ਭਰੋਸਾ ਤੇਰਾ ਫੌਜ ਉੱਤੇ, ਨਫਾ ਨੁਕਸਾਨ ਤੇਰਾ ਚੜ੍ਹਦਾ ਹੈ ਸੋਜ ਉੱਤੇ। ਓਏ ਅਸੀਂ ਮਾਣ ਕਰਦੇ ਹਾਂ ਸੱਚੀ ਸਰਕਾਰ ਉੱਤੇ। ਕੱਟ ਜਾਵੇ ਸਿਰ ਭਾਵੇਂ ਖੁੱਭੀ ਸ਼ਮਸ਼ੀਰ ਹੋਵੇ, ਮਿੱਟੀ ਵਿੱਚ ਖਾਕ ਭਾਵੇਂ ਜਿੱਤ ਦੀ ਨਫੀਰ ਹੋਵੇ, ਮਰਨਾ ਕਬੂਲ ਸਾਡਾ ਇੱਕੋ ਹੈ ਅਸੂਲ, ਤਲਵਾਰਾਂ ਦੇ ਫੱਟ ਭਾਵੇਂ ਸੀਨੇ ਵੱਜਾ ਤੀਰ ਹੋਵੇ, ਅਸੀਂ ਨਹੀਂ ਓ ਟਲਣਾ, ਅਸੀਂ ਨਹੀਂ ਓ ਮੁੜਨਾ, ਅਸੀਂ ਨਹੀਂ ਓ ਟਲਣਾ, ਪਾਲਣਾ ਹੈ ਹੁਕਮ ਭਾਵੇਂ ਡੱਕਰੇ ਸਰੀਰ ਹੋਵੇ। ਮਹਾਰਾਜਾ, ਅੱਜ ਸਾਡੇ ਸਰੀਰ ਦੇ ਭਾਵੇਂ ਡੱਕਰੇ ਡੱਕਰੇ ਕਿਉਂ ਨਾ ਹੋ ਜਾਣ, ਪਰ ਅੱਜ ਹੁਕਮ ਤੇਰੇ ਵਰਗੇ ਰਾਜੇ ਦਾ ਨਹੀਂ, ਅੱਜ ਹੁਕਮ ਗੁਰੂ ਗ੍ਰੰਥ ਸਾਹਿਬ ਜੀ ਦਾ ਚੱਲੇਗਾ। ਗੁਰੂ ਪਿਆਰਿਓ, 13 ਮਾਰਚ 1823 ਦੀ ਇਹ ਘਟਨਾ, ਜਦੋਂ ਨੌਸ਼ਹਿਰੇ ਦੀ ਜੰਗ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਪੂਰਨ ਅਕੀਦਾ ਰੱਖਦਿਆਂ ਹੋਇਆਂ, ਭਰੋਸਾ ਰੱਖਦਿਆਂ ਹੋਇਆਂ ਨੌਸ਼ਹਿਰੇ ਦੀ ਜੰਗ ਵਿੱਚ ਆਪਣੇ ਟੋਟੇ ਟੋਟੇ ਕਰਵਾ ਲੈਂਦੇ ਨੇ, ਆਪਣੇ ਸੀਨੇ ਤੇ ਗੋਲੀਆਂ ਖਾ ਲੈਂਦੇ ਨੇ, ਪਰ ਉਹਨਾਂ ਨੇ ਇੱਕ ਗੱਲ ਸਾਨੂੰ ਸਮਝਾ ਦਿੱਤੀ ਸੀ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ। ਫਰੀਦਾ ਬਾਰ ਪਰਾਇਆ ਬੈਸਣਾ, ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ, ਜੀਉ ਸਰੀਰੋਂ ਲੇਹ। ਓ ਮੇਰੇ ਮਾਲਕਾ, ਤੇਰਾ ਦਰ ਛੱਡ ਕੇ ਅਸੀਂ ਕਿਸੇ ਹੋਰ ਦੇ ਅੱਗੇ ਨਾ ਝੁਕੀਏ।
ਤੇਰਾ ਹੁਕਮ ਛੱਡ ਕੇ ਐਵੇਂ ਦੁਨੀਆਦਾਰਿਆਂ ਦੇ ਹੁਕਮ ਨਾ ਮੰਨਦੇ ਰਹੀਏ। ਐਸਾ ਅਕੀਦਾ ਅਕਾਲੀ ਬਾਬਾ ਫੁੱਲਾ ਸਿੰਘ ਦਾ ਸੀ, ਜਿਨ੍ਹਾਂ ਦੇ ਰੋਮ ਰੋਮ ਵਿੱਚ ਬਾਣੀ ਵਸਦੀ ਹੈ, ਜਿਹੜਾ ਰੋਮ ਰੋਮ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਚੁੱਕੇ ਨੇ। ਪਿਆਰੋ, ਅਜਿਹੇ ਗੁਰਸਿੱਖਾਂ ਦੀ ਲੋੜ ਹੈ, ਅਜਿਹੇ ਅਕਾਲੀਆਂ ਦੀ ਲੋੜ ਹੈ, ਅਜਿਹੇ ਜਥੇਦਾਰਾਂ ਦੀ ਲੋੜ ਹੈ, ਜਿਹੜੇ ਰਾਜਨੀਤਿਕ ਲੋਕਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋਣ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ ਪੂਰਨ ਅਕੀਦਾ ਰੱਖ।